ਪੰਜਾਬ ਦੀ ਨਵਾਂ ਯੁਵਾ ਪੀੜ੍ਹੀ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨੀ ਜਾ ਰਹੀ ਹੈ, ਤਾਂ ਉੱਥੇ ਬਿਜ਼ਨਸ ਕਰਨ ਲਈ ਵੀ ਪੰਜਾਬ ਦੇ ਬਹੁਤ ਸਾਰੇ ਲੋਕ ਮਾਈਗ੍ਰੇਟ ਹੋ ਰਹੇ ਹਨ। ਗੱਲ ਕਰਾਂਗੇ ਅੱਜ ਹਰਪ੍ਰੀਤ ਸਿੰਘ ਉਰਫ ਰੋਕੀ ਦੇ ਨਾਲ, ਜੋ ਕਿ CANADA ਦੇ ਵਿੱਚ ਆਪਣੀ ਪੀਆਰ ਛੱਡ ਕੇ ਆਪਣੇ ਇੱਕ ਵਾਰ ਬਿਜ਼ਨਸ ਨੂੰ ਇੱਕ ਵਾਰ ਫੇਰ ਅੱਗੇ ਲਿਜਾਣ ਦੇ ਲਈ ਵਾਪਸ ਇੰਡੀਆ ਆ ਚੁੱਕੇ ਨੇ, ਆਪਣੇ ਪਟਿਆਲਾ ਸ਼ਹਿਰ ਪਹੁੰਚ ਚੁੱਕੇ ਨੇ, ਆਪਣੇ ਫੈਕਟਰੀ ਦੇ ਵਿੱਚ ਫੇਰ ਆਪਣੇ ਪਿਤਾ ਨਾਲ ਹੱਥ ਵਟਾ ਰਹੇ ਨੇ। ਫਿਲਹਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਆਖਿਰਕਾਰ ਇਸ ਤਰ੍ਹਾਂ ਕਿਉਂ ਲੋਕ ਤਾਂ CANADA ਭੱਜਦੇ ਨੇ, ਤੁਸੀਂ CANADA ਤੋਂ ਵਾਪਸ ਇੰਡੀਆ ਆ ਗਏ, ਕੀ ਚੱਕਰ ਹੈ?
ਬਿੰਨੀ ਜੀ, ਮੈਂ ਮੈਂ ਉੱਥੇ ਜਾ ਕੇ ਜਦੋਂ ਦੇਖਿਆ ਸਾਰਾ ਕੁਛ, ਮੈਨੂੰ ਇਹ ਲੱਗਿਆ ਬਈ ਆਪਣੇ ਮੁਲਕ 'ਚ ਹੀ ਕਿਉਂ ਨਾ ਮਿਹਨਤ ਕਰਕੇ ਉੱਥੇ ਹੀ ਆਪਣਾ ਕੰਮ ਸੈਟਲ ਕਰਿਆ ਕਰਿਆ ਜਾਵੇ। ਉੱਥੇ ਬਹੁਤ ਜ਼ਿਆਦਾ ਜ਼ਿਆਦਾ ਇਸ ਟਾਈਮ ਜੀ ਕੋਈ ਜੋਬਸ ਨਹੀਂ ਹੈਗੀਆਂ, ਕੋਈ ਕੁਛ ਨਹੀਂ ਹੈਗਾ। ਬੱਚੇ ਆਪਣੇ ਜਾ ਰਹੇ ਨੇ ਅਤੇ ਉਹ ਲਾ ਲਓ ਤੁਸੀਂ ਮਤਲਬ ਜਿਵੇਂ ਸੜਕਾਂ 'ਤੇ ਸੌਂਦੇ ਹੁੰਦੇ ਨੇ, ਸੜਕਾਂ 'ਤੇ ਵੀ 'ਤੇ ਵੀ ਸੌਂਦੇ ਨੇ। ਅਤੇ ਮੈਂ ਇਹ ਦੇਖਿਆ ਬਈ ਇੱਥੇ ਆਪਣਾ ਗੁਜ਼ਾਰਾ ਨਹੀਂ ਹੈਗਾ ਅਤੇ ਮੈਂ ਇੱਥੇ ਆਪਣੀ ਫੈਕਟਰੀ ਵਿੱਚ ਆ ਕੇ ਦੁਬਾਰਾ ਮਿਹਨਤ ਕਰਨੀ ਸਮਝੀ।
ਇੱਕ ਗੱਲ ਰੋਕੀ ਜੀ, ਮੈਂ ਹੁਣ ਪੁੱਛਣਾ ਚਾਹੂੰਗਾ ਕਿ ਕੀ ਕੌਣ ਜ਼ਿੰਮੇਵਾਰ ਹੈ ਉੱਥੇ ਜੇ ਇਸ ਵਕਤ ਜਿਹੜਾ ਸਟਕ ਹੋਇਆ, ਇਸ ਵਕਤ ਜੋ ਹਾਲਾਤ ਨੇ CANADA ਦੇ, ਕੀ ਲੱਗਦਾ ਹੈਗਾ ਉਹਦੇ 'ਚ ਕਿਤੇ ਕਿਤੇ ਪੰਜਾਬੀਆਂ ਦਾ ਹੱਥ ਹੈ, ਜਿਵੇਂ ਕਿ ਹੁੱਲੜਬਾਜੀ ਦੇਖਦੇ ਸੀ ਆਪਾਂ, ਜਾਂ ਨਹੀਂ ਸਰਕਾਰ ਹੀ ਆਪਣੇ ਆਪ ਆਟੋਮੈਟਿਕਲੀ ਸਖਤ ਹੋ ਚੁੱਕੀ ਹੈ?
ਬਿੰਨੀ ਜੀ, ਉੱਥੇ ਹੁੱਲੜਬਾਜ਼ੀਆਂ ਬਹੁਤ ਬਹੁਤ ਜ਼ਿਆਦਾ ਹੋ ਗਈ ਵੱਧ ਗਈਆਂ ਨੇ। ਜਿਵੇਂ ਤੁਸੀਂ ਲਾ ਲਓ ਨਾਇਗਰਾ ਫਾਲ ਦੇ ਉੱਪਰ ਜਿਹੜੇ ਪੁਲਿਸ ਦੇ ਉਹ ਹੁੰਦੇ ਨੇ, ਉਹ ਆਪਣੇ ਹੈਲਪ ਹੈਲਪ ਸੈਂਟਰ ਹੁੰਦੇ ਨੇ, ਉਹਦੇ ਉੱਪਰ ਚੜ੍ਹ ਚੜ੍ਹ ਕੇ ਦੀਵਾਲੀ ਦੀਵਾਲੀ ਮਨਾਉਣੀ ਅਤੇ ਜਿਵੇਂ ਲੋਕਾਂ ਨੂੰ ਟੀਜ਼ ਕਰਨਾ, ਆਪਣੇ ਵਾਲਿਆਂ ਨੇ ਬਹੁਤ ਜ਼ਿਆਦਾ ਮਤਲਬ ਉਹ ਕਰ ਕਰ ਰਹੇ ਨੇ, ਉੱਥੇ ਹੁੱਲੜਬਾਜ਼ੀ ਕਰ ਰਹੇ ਨੇ ਜੀ ਬਹੁਤ ਜ਼ਿਆਦਾ।
ਅਗਰ ਆਪਾਂ ਪਿੱਛੇ ਚਾਰ ਪੰਜ ਸਾਲ ਪਹਿਲਾਂ ਜਾਂਦੇ ਹਾਂ, ਉੱਥੇ ਕੀ ਵਾਕਈ ਫਿਊਚਰ ਸੀ? ਅਗਰ ਪੰਜ ਸਾਲ ਪਿੱਛੇ ਜਾਂਦੇ ਹਾਂ, ਤੁਸੀਂ ਬਹੁਤ ਚਿਰ ਸਮਾਂ ਰਹੇ ਹੋ CANADA ਦੇ ਵਿੱਚ, ਕੀ ਲੱਗਦਾ ਸੀ ਕਦ ਤੋਂ ਸਮਾਂ ਖਰਾਬ ਹੋਇਆ ਇਹ ਚੀਜ਼?
ਨਹੀਂ, ਪੰਜ ਛੇ ਸਾਲ ਪਹਿਲਾਂ ਤਾਂ ਨਹੀਂ ਜੀ, ਤੁਸੀਂ ਮੰਨ ਕੇ ਚੱਲੋ ਜਿਹੜੇ ਵੀਹ ਸਾਲ ਪੱਚੀ ਸਾਲ ਪਹਿਲਾਂ ਦੇ ਗਏ ਵੇ ਨੇ ਲੋਕ, ਉਹ ਸੈਟਲ ਨੇ, ਅਤੇ ਜਿਹੜੇ ਹੁਣ ਨਵੇਂ ਨਵੇਂ ਜਾ ਰਹੇ ਨੇ ਉਹਨਾਂ ਵਾਸਤੇ ਸੰਘਰਸ਼ ਬਹੁਤ ਜ਼ਿਆਦਾ ਜੀ।
ਹਰਪ੍ਰੀਤ ਜੀ, ਇੱਕ ਗੱਲ ਦੱਸੀ ਜਾਵੇ ਕਿ ਬਿਜ਼ਨਸ ਹੈ ਨਹੀਂ ਉੱਥੇ, ਜਿਵੇਂ ਤੁਸੀਂ ਪੀ ਆਰ ਕਿੰਨਾ ਕੁ ਸਮਾਂ ਤੁਸੀਂ ਪਹਿਲਾਂ ਪੀ ਆਰ ਅਪਲਾਈ ਕੀਤੀ ਸੀ, ਪੀ ਆਰ ਹੋ ਚੁੱਕੇ ਸੀ, ਤਾਂ ਛੱਡ ਕੇ ਕਿਉਂ ਆਏ ਹੋ, ਰੀਜ਼ਨ ਕੀ ਸੀ? ਕੀ
ਮੈਂ ਕਰੀ ਸੀਗੀ ਜੀ ਚਾਰ ਪੰਜ ਸਾਲ ਪਹਿਲਾਂ ਜੀ ਪੀ ਆਰ ਅਪਲਾਈ, ਅਤੇ ਮੈਂ ਉਦੋਂ ਬਾਅਦ ਜਦੋਂ ਉਹ ਦੇਖਿਆ ਜਾ ਕੇ, ਮੇਰੇ ਉੱਥੇ ਬੱਚੇ ਬੱਚੇ ਸੀਗੇ, ਵਾਈਫ ਮੇਰੀ ਉੱਥੇ ਚਲੀ ਗਈ ਸੀਗੀ, ਮੈਂ ਚਲਿਆ ਗਿਆ ਸੀ ਅਤੇ ਬੇਟਾ ਬੇਟਾ ਲੈ ਗਿਆ ਮੈਂ ਨਾਲ ਆਪਣਾ। ਜਦੋਂ ਮੈਂ ਉੱਥੇ ਜਾ ਕੇ ਦੇਖਿਆ ਬਈ ਇਹ ਤਾਂ ਬਈ ਨਹੀਂ ਆਪਣੇ ਰਹਿਣ ਦੇ ਲਾਇਕ ਹੈ ਨਹੀਂ, ਅਤੇ ਫਿਰ ਅਸੀਂ ਆਪਣੀ ਵਾਈਫ ਨਾਲ ਮੈਂ ਮੈਂ ਕਰੀ ਜੀ ਸਲਾਹ ਕਰੀ, ਉਹ ਕਹਿੰਦੀ ਨਹੀਂ ਆਪਾਂ ਆਪਣੀ ਫੈਕਟਰੀ ਨੂੰ ਜਾ ਕੇ ਦੁਬਾਰਾ ਦੁਬਾਰਾ ਮਿਹਨਤ ਕਰ ਕਰਕੇ ਉਹਨੂੰ ਆਪਾਂ ਖੜ੍ਹੀ ਕਰੀਏ ਜੀ।
ਹੁਣ ਦੁਬਾਰਾ ਤੋਂ ਫਿਰ ਮਨ 'ਚ ਇਹ ਆ ਗਿਆ ਵੀ ਆਪਾਂ ਪਟਿਆਲੇ ਸ਼ਹਿਰ 'ਚ ਪਰਿਵਾਰ ਨਾਲ ਰਹੀਏ। ਜਦੋਂ ਤੁਸੀਂ ਪਟਿਆਲਾ ਆਏ, ਕਿੱਦਾਂ ਦਾ ਮਹਿਸੂਸ ਕੀਤਾ ਦੁਬਾਰਾ ਤੋਂ CANADA ਤੋਂ ਇੱਥੇ ਆਏ?
ਮੈਨੂੰ ਜਿਹੜਾ ਅਸਲ 'ਚ ਮੇਨ ਚੱਕਰ ਸੀਗਾ ਜੀ, ਮੇਰੇ ਬੁੜੇ ਮਾਂ ਅਤੇ ਮੇਰੇ ਮੇਰੇ ਫਾਦਰ ਨੇ ਜੀ, ਉਹ ਇੱਥੇ ਸੀਗੇ। ਮੈਨੂੰ ਹਰ ਟਾਈਮ ਮਨ 'ਚ ਇਹੀ ਇਹੀ ਰਹਿੰਦੀ ਸੀਗੀ ਜੀ ਬਈ ਉਹ ਇਕੱਲੇ ਨੇ ਯਾਰ ਉੱਥੇ, ਉਹ ਇਕੱਲੇ ਨੇ ਯਾਰ, ਬਈ ਆਪਾਂ ਉੱਥੇ ਉਹਨਾਂ ਨੂੰ ਨਹੀਂ ਆਪਾਂ ਛੱਡਣਾ ਹੈਗਾ, ਬਈ ਉੱਥੋਂ ਉਹਨਾਂ ਨੂੰ ਆਪਾਂ ਛੱਡ ਕੇ ਵਾਪਸ ਆਪਾਂ ਚੱਲ ਚੱਲੀਏ, ਬਈ ਕੋਈ ਨਹੀਂ ਪੈਸੇ ਦਾ ਕੋਈ ਨਹੀਂ, ਬਈ ਆਪਾਂ ਦੋ ਵੱਧ ਕਮਾ ਲਾਂਗੇ, ਦੋ ਦੋ ਘੱਟ ਸਹੀ, ਪਰ ਮੈਂ ਆਪਣੇ ਫਾਦਰ ਅਤੇ ਮਦਰ ਨੂੰ ਜੀ ਜ਼ਿਆਦਾ ਪਹਿਲ ਦੇਣੀ ਦੇਣੀ ਚਾਹੀ, ਇਸ ਕਰਕੇ ਮੈਂ ਕੰਟਰੀ ਛੱਡ ਕੇ ਵਾਪਸ ਆ ਗਿਆ ਜੀ।
ਬਿਲਕੁਲ, ਜਿਵੇਂ ਕਿ ਉੱਥੇ ਹੁਣ ਹੁਣ ਵੀ ਸਟੂਡੈਂਟਸ ਜਾ ਰਹੇ ਨੇ ਬੜਾ, ਉਹਨਾਂ ਸਟੂਡੈਂਟਸ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਜਾਂ ਉੱਥੇ ਪੀ ਆਰ ਦੀ ਕੋਸ਼ਿਸ਼ ਕਰ ਰਹੇ ਹੋ, ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਬਿੰਨੀ ਜੀ, ਮੈਂ ਐਡਾ ਵੱਡਾ ਤਾਂ ਹੈ ਨਹੀਂ ਬਈ ਮੈਂ ਕੋਈ ਸੰਦੇਸ਼ ਕਰਾਂ, ਅਤੇ ਮੈਂ ਇਹ ਕਹਿਣਾ ਬਈ ਜੇ ਆਪਾਂ ਇੱਥੇ ਮਿਹਨਤ ਕਰੀਏ ਜੀ, ਇੱਥੇ ਵੀ ਬਹੁਤ ਕੁਛ ਹੋ ਸਕਦਾ ਹੈਗਾ। ਹਾਂਜੀ।
ਕਿੰਨਾ ਸਮਾਂ ਰਹੇ ਹੋ ਤੁਸੀਂ CANADA?
ਮੈਂ ਲਾ ਕੇ ਆਇਆ ਜੀ, ਤੁਸੀਂ ਲਾ ਲਓ ਸਵਾ ਸਾਲ, ਡੇਢ ਸਾਲ ਪਹਿਲਾਂ ਜੀ ਲਾ ਕੇ ਆਇਆ ਸੀਗਾ, ਅਤੇ ਹੁਣ ਬਾਕੀ ਦੇ ਮੇਰੇ ਤਿੰਨ ਤਿੰਨ ਚਾਰ ਮਹੀਨੇ ਹੁਣ ਮੈਂ ਲਾ ਕੇ ਆਇਆ ਜੀ।
ਜਦੋਂ CANADA ਛੱਡਿਆ, ਮਨ 'ਚ ਕੀ ਆ ਖਿਆਲ ਆਏ?
ਮਨ 'ਚ ਖਿਆਲ ਤਾਂ ਕੀ ਕੀ ਆਉਣੇ ਨੇ ਜੀ, ਬਈ ਬਸ ਇੱਕ ਵਾਰੀ ਹੋਰ ਕੀ ਆਪਾਂ ਨੂੰ ਬਈ ਹੋਰ ਜੇ ਪੈਰ ਉਰੋਂ ਉਰੋਂ ਪੱਟ ਲਿਆ ਬਈ ਸ਼ਾਇ ਹੋਰ ਜੇ ਪੈਰ ਉਰੋਂ ਉਰੋਂ ਪੱਟ ਲਿਆ ਬਈ ਸ਼ਾਇਦ ਜਾ ਕੇ ਉੱਥੇ ਸੈਟਲ ਹੋਈਏ ਨਾ ਹੋਈਏ, ਕੀ ਹੋਊਗਾ ਕੀ ਨਹੀਂ ਹੋਊਗਾ। ਇੱਕ।